ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਦੀ information ਵੀਡੀਓ ਲੈ ਕੇ ਆਇਆ ਔਰਤਾਂ ਬਾਰੇ, ਜੋ ਕਿ ਕੇਂਦਰ ਸਰਕਾਰ ਵੱਲੋਂ ਜਿਹੜੀ ਔਰਤਾਂ ਨੂੰ ਸਕੀਮ ਜਾਰੀ ਕੀਤੀ ਗਈ ਆ, ਔਰਤਾਂ ਨੂੰ ਬਿਨਾਂ ਵਿਆਜ ਤੋਂ ਤਿੰਨ ਲੱਖ ਰੁਪਏ ਦੇ ਰਹੀ ਹੈ ਕੇਂਦਰ ਸਰਕਾਰ। ਤਾਂ ਆਓ ਜਾਣਦੇ ਹਾਂ ਇਸ ਯੋਜਨਾ ਬਾਰੇ। ਕੇਂਦਰ ਸਰਕਾਰ ਔਰਤਾਂ ਨੂੰ ਖਾਣਾ ਪਕਾਉਣ ਵਾਲੇ ਤੇਲ ਦਾ ਜਿਹੜਾ ਕਾਰੋਬਾਰ ਸ਼ੁਰੂ ਕਰਨ ਲਈ ਇੱਕ ਲੱਖ ਰੁਪਏ ਤੋਂ ਲੈ ਕੇ ਤਿੰਨ ਲੱਖ ਰੁਪਏ ਦਾ ਜਿਹੜਾ ਕਰਜ਼ਾ ਸਹਾਇਤਾ ਪ੍ਰਦਾਨ ਕਰੂਗੀ। ਇਸ ਵਿੱਚੋਂ ਪੰਜਾਹ ਪਰਸੈਂਟ ਸਬਸਿਡੀ ਪਛੜੇ ਵਰਗ ਦੀਆਂ ਔਰਤਾਂ ਨੂੰ ਦਿੱਤੀ ਜਾਊਗੀ, ਜਿਵੇਂ ਐਸ ਸੀ ਵਰਗ ਹੋ ਗਿਆ ਅਤੇ ਆਦਿ ਜਿਹੜੇ ਦੂਜੇ ਵਰਗ ਪਛੜੀ ਸ਼੍ਰੇਣੀ ਦੇ। ਕੇਂਦਰ ਸਰਕਾਰ ਔਰਤਾਂ ਲਈ ਇੱਕ ਵਿਸ਼ੇਸ਼ ਯੋਜਨਾ ਚਲਾਉਂਦੀ ਹੈ, ਜਿਸ ਨੂੰ ਉਦਯੋਗਣੀ ਕਿਹਾ ਜਾਂਦਾ। ਇਸ ਯੋਜਨਾ ਦੇ ਤਹਿਤ ਖਾਸ ਕਿੱਤਿਆਂ ਵਿੱਚ ਲੱਗੀਆਂ ਔਰਤਾਂ ਨੂੰ ਤਿੰਨ ਲੱਖ ਰੁਪਏ ਦੇ ਜਿਹੜੇ ਕਰਜ਼ਾ ਉਪਲਬਧ ਹੋਊਗਾ। ਕੇਂਦਰ ਸਰਕਾਰ ਔਰਤਾਂ ਨੂੰ ਖਾਣਾ ਪਕਾਉਣ ਵਾਲੇ ਤੇਲ ਦਾ ਕਾਰੋਬਾਰ ਸ਼ੁਰੂ ਕਰਨ ਲਈ ਇੱਕ ਲੱਖ ਰੁਪਏ ਤੋਂ ਤਿੰਨ ਲੱਖ ਰੁਪਏ ਦੇ ਕਰਜ਼ਾ ਦੇ ਦੇਊਗੀ। ਇਸ ਵਿੱਚੋਂ ਪੰਜਾਹ ਪਰਸੈਂਟ ਸਬਸਿਡੀ ਪਛੜੇ ਵਰਗ ਦੀਆਂ ਔਰਤਾਂ ਨੂੰ ਦਿੱਤੀ ਜਾਊਗੀ। ਜਾਣੀ ਜੇਕਰ ਔਰਤ ਤਿੰਨ ਲੱਖ ਰੁਪਏ ਦਾ ਕਰਜ਼ਾ ਲੈਂਦੀ ਹੈ ਤਾਂ ਤੁਹਾਨੂੰ ਸਿਰਫ ਇੱਕ ਪੁਆਇੰਟ ਪੰਜਾਹ ਲੱਖ, ਭਾਵ ਡੇਢ ਲੱਖ ਰੁਪਏ ਦੀ ਜਿਹੜੀ ਕੀ ਕੀਮਤ ਅਦਾ ਅਦਾ ਕਰਨੀ ਪਊਗੀ, ਵਾਪਸ ਕਰਨੇ ਪੈਣਗੇ। ਤਾਂ ਇਹ ਸਕੀਮ ਜੇਕਰ ਔਰਤਾਂ ਕਰਜ਼ਾ ਲੈਣ ਲਈ ਵਿਸ਼ੇਸ਼ ਸ਼੍ਰੇਣੀ ਜਾਂ ਆਮ ਸ਼੍ਰੇਣੀ ਤੋਂ ਤੋਂ ਹੈਗੀਆਂ ਅਤੇ ਉਸ ਨੂੰ ਤਿੰਨ ਲੱਖ ਰੁਪਏ ਦੇ ਕਰਜ਼ੇ ਵਿੱਚ ਸਬਸਿਡੀ 'ਤੇ ਛੋਟ ਦਿੱਤੀ ਜਾਊਗੀ, ਜਿਹੜੇ ਤਿੰਨ ਲੱਖ ਰੁਪਏ ਦੇ 'ਚ ਦੋ ਪੁਆਇੰਟ ਇੱਕ ਲੱਖ ਜਿਹੜੇ ਉਹਨੇ ਮੋੜਨੇ ਹੋਣਗੇ, ਜੇ ਤਿੰਨ ਲੱਖ ਦਾ ਉਹ ਕਰਜ਼ਾ ਲੈਂਦੀ ਆ। ਇਸ ਯੋਜਨਾ ਵਿੱਚ ਪੇਂਡੂ ਔਰਤਾਂ ਨੂੰ ਪਹਿਲ ਦਿੱਤੀ ਜਾਊਗੀ। ਇਸ ਲਈ ਪੇਂਡੂ ਔਰਤਾਂ ਨੂੰ ਇਸ ਯੋਜਨਾ ਤਹਿਤ ਜਿਹੜੇ ਕਰਜ਼ੇ ਮਿਲਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਇਸ ਤੋਂ ਇਲਾਵਾ ਜਿਹੜੇ ਇਸ ਯੋਜਨਾ ਰਾਹੀਂ ਮਹਿਲਾ ਕਿਸਾਨਾਂ ਨੂੰ ਵਿਆਜ ਮੁਕਤ ਵੀ ਕਰਜ਼ੇ ਜਿਹੜੀ ਪ੍ਰਦਾਨ ਕਰਦੀ ਹੈ ਸੈਂ ਕੇਂਦਰ ਸਰਕਾਰ। ਇਸ ਯੋਜਨਾ ਤਹਿਤ ਜਿਹੜਾ ਵਪਾਰਕ ਅਤੇ ਜਨਤਕ ਖੇਤਰ ਵਿੱਚ ਬੈਂਕਾਂ ਦੁਆਰਾ ਲਾਗੂ ਕੀਤੀ ਜਾਂਦੀਆਂ। ਇਹ ਯੋਜਨਾ ਰਾਹੀਂ ਔਰਤਾਂ ਨਾ ਸਿਰਫ ਜਿਹੜੀ ਬੈਂਕਾਂ ਤੋਂ ਵਿਆਜ ਕਰਜ਼ੇ ਮੁਫਤ ਪ੍ਰਾਪਤ ਕਰ ਸਕਦੀਆਂ, ਬਲਕਿ ਵਿਸ਼ੇਸ਼ ਕਿੱਤਾ ਮੁਖੀ ਜਿਹੜੀ ਸਿਖਲਾਈ ਵੀ ਪ੍ਰਾਪਤ ਕਰਦੀਆਂ। ਇਹ ਯੋਜਨਾ ਦਾ ਲਾਭ ਕੌਣ ਲੈ ਸਕਦਾ? ਇਹ ਯੋਜਨਾ ਲਈ ਯੋਗ ਔਰਤਾਂ ਦੀ ਸਾਲਾਨਾ ਪਰਿਵਾਰਕ ਆਮਦਨ ਦੋ ਲੱਖ ਜਾਂ ਇਸ ਤੋਂ ਘੱਟ ਹੋਣੀ ਚਾਹੀਦੀ ਹੈ। ਇਕੱਲੀਆਂ ਔਰਤਾਂ ਅਤੇ ਅਪਾਹਜ ਔਰਤਾਂ ਹੀ ਜਾਂ ਕੋਈ ਪਰਿਵਾਰਕ ਆਮਦਨ ਸੀਮਾ ਨਹੀਂ ਹੈ, ਉਹ ਇਹ ਕਰਜ਼ਾ ਲੈ ਸਕਦੀਆਂ। ਇਸ ਕਰਜ਼ੇ ਲਈ ਪਛੜੇ ਵਰਗ ਦੀਆਂ ਸ਼੍ਰੇਣੀਆਂ ਨੂੰ ਜਿਹੜੀ ਤਰਜੀਹ ਦਿੱਤੀ ਜਾਊਗੀ। ਇਹ ਸਕੀਮ ਲਈ ਅਰਜ਼ੀ ਦੇਣ ਲਈ ਔਰਤਾਂ ਦੀ ਉਮਰ ਅਠਾਰਾਂ ਸਾਲ ਤੋਂ ਪਚਵੰਜਾ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜਾ ਕਰਜ਼ਾ ਲੈਣ ਵਾਲੀਆਂ ਔਰਤਾਂ ਨੇ ਆਪਣੇ ਪਿਛਲੇ ਕਰਜ਼ੇ ਦਾ ਸਹੀ ਢੰਗ ਨਾਲ ਭੁਗਤਾਨ ਕੀਤਾ ਹੋਵੇ ਅਤੇ ਉਹਨਾਂ ਦਾ ਜਿਹੜਾ ਜਿਹੜਾ ਲੈਣ ਦੇਣ ਵਧੀਆ ਹੋਣਾ ਚਾਹੀਦਾ। ਲੋੜੀਂਦੇ ਦਸਤਾਵੇਜ਼ ਕੀ ਹੈ? ਇਸ ਸਕੀਮ ਅਧੀਨ ਜਿਹੜਾ ਆਧਾਰ ਕਾਰਡ, ਪਾਸਪੋਰਟ ਸਾਈਜ਼ ਫੋਟੋ, ਜਨਮ ਸਰਟੀਫਿਕੇਟ, ਪਤਾ ਸਰਟੀਫਿਕੇਟ, ਆਮਦਨ certificate, ration card, B P L card, ਜਾਤੀ ਸਰਟੀਫਿਕੇਟ ਤੇ ਬੈਂਕ ਪਾਸਬੁੱਕ ਦੀ ਜਿਹੜੀ ਕਾਪੀ ਦੀ ਜ਼ਰੂਰਤ ਹੋਊਗੀ। ਇਹ ਹੋਣੇ ਉਹਨਾਂ ਕੋਲੇ ਲਾਜ਼ਮੀ ਆ ਜਿਨ੍ਹਾਂ ਨੇ ਇਹ ਸਕੀਮ ਦੀ ਜਿਹੜੀ ਯੋਜਨਾ ਦਾ ਲਾਭ ਲੈਣਾ ਗਾ। ਅਰਜ਼ੀ ਕਿਵੇਂ ਦੇਣੀ ਹੈ? ਇਹ ਯੋਜਨਾ ਲਈ ਅਰਜ਼ੀ ਦੇਣ ਵਿੱਚ ਦਿਲਚਸਪੀ ਰੱਖਣ ਵਾਲੀਆਂ ਔਰਤਾਂ ਲਈ ਨਜ਼ਦੀਕੀ ਬੈਂਕ ਜਾ ਸਕਦੀਆਂ ਤੇ ਲੋੜੀਂਦੇ ਦਸਤਾਵੇਜ਼ ਉੱਥੇ ਜਮ੍ਹਾਂ ਕਰਵਾ ਸਕਦੀਆਂ। ਧਿਆਨ ਦਿਓ ਕਿ ਉਹ ਔਨਲਾਈਨ ਅਰਜ਼ੀਆਂ ਵੀ ਦੇ ਸਕਦੀਆਂ, ਜੇ ਬੈਂਕ 'ਚ ਨਹੀਂ ਜਾਣਾ ਤਾਂ ਔਨਲਾਈਨ ਵੀ ਫਾਰਮ ਇਹਦੇ ਭਰ ਸਕਦੀਆਂ। ਤਾਂ ਇਹ ਸੀ ਅੱਜ ਦੀ ਆਪਣੀ information ਵੀਡੀਓ। ਤਾਂ ਇਸ ਦਾ ਲਾਭ ਜ਼ਰੂਰ ਲ ਮਿਲੇ ਤਾਂ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰੀਆਂ ਔਰਤਾਂ ਇਸ ਦਾ ਲਾਭ ਲੈ ਸਕਣ। ਤਾਂ ਧੰਨਵਾਦ ਸਾਰੇ ਦੋਸਤਾਂ ਦਾ ਜਿਹੜੇ ਆਪਣੀ ਵੀਡੀਓ ਵੇਖਦੇ ਆ, ਤੇ ਅੱਗੇ information ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਨੂੰ ਇਹਦਾ ਲਾਭ ਮਿਲ ਸਕੇ। ਧੰਨਵਾਦ ਸਾਰੇ ਦੋਸਤਾਂ ਦਾ।